ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਦਿਤੀ ਤੇ ਤੁਸੀਂ ਦੇਖ ਰਹੇ ਹੋ ONDUTYPUNJAAB LIVE। Ramnavami ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਬੜਾ ਇਤਿਹਾਸਿਕ ਦਿਨ ਮੰਨਿਆ ਜਾ ਰਿਹਾ ਤੇ ਰਾਮਨਵਮੀ ਦੀਆਂ ਤੁਹਾਨੂੰ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਅਤੇ ਵਧਾਈਆਂ। ਰਾਮਲਲਾ ਮੰਦਿਰ ਅਯੋਧਿਆ ਵਿੱਚ ਅੱਜ ਰਾਮਨਵਮੀ ਬੜੀ ਹੀ ਇਤਿਹਾਸਕ ਹੋਣ ਵਾਲੀ ਹੈ, ਕਿਉਂਕਿ ਇਸ ਵਾਰ ਅਲੌਕਿਕ ਰਾਮਨਵਮੀ ਮਨਾਈ ਜਾਏਗੀ। ਅਯੋਧਿਆ 'ਚ ਸੂਰਜ ਦੀਆਂ ਕਿਰਨਾਂ ਦੇ ਨਾਲ ਕੀਤਾ ਜਾਏਗਾ ਰਾਮਲਲਾ ਦਾ ਸੂਰਯ ਅਭਿਸ਼ੇਕ। ਜੀ ਹਾਂ, ਤੁਸੀਂ ਵੀ ਜਾਣੋ ਆ ਪੂਰੀ ਖਬਰ। ਇਸ ਵਾਰ ਅਲੌਕਿਕ ਰਾਮ ਮੰਦਿਰ 'ਚ ਬੁੱਧਵਾਰ ਨੂੰ ਪਹਿਲੀ ਵਾਰ ਰਾਮਨਵਮੀ ਦਾ ਮੁੱਖ ਤਿਉਹਾਰ ਮਨਾਇਆ ਜਾਵੇਗਾ। ਇਸ ਤਿਉਹਾਰ ਤੇ ਦੁਪਹਿਰ ਨੂੰ ਰਾਮਲਲਾ ਦੇ ਪ੍ਰਗਟ ਹੋਣ ਸਮੇਂ ਭਗਵਾਨ ਦੇ ਮੱਥੇ ਤੇ ਸੂਰਜ ਅਭਿਸ਼ੇਕ ਕੀਤਾ ਜਾਵੇਗਾ। ਇਹ ਸੂਰਜ ਅਭਿਸ਼ੇਕ ਜੋ ਬਹੁਤ ਹੀ ਅਧਿਆਤਮਕ ਅਤੇ ਵਿਗਿਆਨਕ ਦਾ ਸੁਮੇਲ ਮੰਨਿਆ ਜਾਂਦਾ ਹੈ, ਇਸ ਦੇ ਲਈ ਮੰਗਲਵਾਰ ਨੂੰ ਹੀ ਹਨੇਰੇ ਵਿੱਚ ਇੱਕ ਟ੍ਰਾਇਲ ਕੀਤਾ ਗਿਆ। ਇਸ ਅਜਮਾਇਸ਼ ਵਿੱਚ ਦੁਪਹਿਰ 12 ਵਜੇ ਤੋਂ 4 ਮਿੰਟ ਪਹਿਲਾਂ 11:56 ਮਿੰਟ ਤੇ ਆਰਤੀ ਸ਼ੁਰੂ ਕੀਤੀ ਗਈ ਸੀ, ਪਰ ਸੂਰਜ ਦੀਆਂ ਕਿਰਨਾਂ ਮੱਥੇ ਤੇ ਬਿਲਕੁਲ ਵਿਚਕਾਰ ਨਾ ਪੈਣ ਕਾਰਨ ਸੂਰਜ ਅਭਿਸ਼ੇਕ ਦਾ ਜੋ ਸਮਾਂ ਸੀ ਥੋੜਾ ਬਦਲ ਦਿੱਤਾ ਗਿਆ ਹੈ। ਹੁਣ 12:16 ਮਿੰਟ ਤੇ ਤੈਅ ਕੀਤਾ ਗਿਆ। ਇਸ ਦੌਰਾਨ ਲਗਭਗ 4 ਤੋਂ 6 ਮਿੰਟ ਤੱਕ ਰਾਮਲਲਾ ਦੀ ਮੂਰਤੀ ਦੇ ਸਿਰ ਤੇ ਸੂਰਜ ਤਿਲਕ ਲਗਾਇਆ ਜਾਵੇਗਾ, ਯਾਨੀ ਕਿ ਸੂਰਜ ਦੀ ਰੋਸ਼ਨੀ ਰਾਮਲਲਾ ਦੇ ਇਸ ਤਰ੍ਹਾਂ ਪਵੇਗੀ ਜਿਵੇਂ ਭਗਵਾਨ ਰਾਮ ਨੂੰ ਸੂਰਜ ਦਾ ਤਿਲਕ ਲਗਾਇਆ ਜਾ ਰਿਹਾ ਹੈ। ਰਾਮਨਵਮੀ ਤੇ ਦਰਸ਼ਨਾਂ ਲਈ ਆਉਣ ਵਾਲੇ ਸ਼ਰਧਾਲੂਆਂ ਨੂੰ ਪ੍ਰਸਾਦ ਵਜੋਂ ਧਨੀਏ ਦੀ ਪੰਜੀਰੀ ਮਿਲੇਗੀ। ਵਾਪਸੀ ਤੇ ਰਸਤੇ ਤੇ ਉਹਨਾਂ ਨੂੰ ਪ੍ਰਸਾਦ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਵਿਸ਼ੇਸ਼ ਪ੍ਰਸ਼ਾਦ ਦੇ 15 ਲੱਖ ਪੈਕੇਟ ਵੀ ਵੰਡੇ ਜਾਣਗੇ। ਦਰਸ਼ਨ ਮਾਰਗ ਤੇ ਛਾਂ ਦੇਣ ਦੇ ਲਈ ਜਰਮਨ ਹੈਂਗਰ ਲਗਾਏ ਗਏ ਹਨ। ਪੈਰ ਧੁੱਪ ਨਾਲ ਨਾ ਸੜਨ, ਇਸ ਦੇ ਲਈ ਮੈਟ ਵਿਛਾਏ ਜਾ ਰਹੇ ਹਨ। ਦਰਸ਼ਨ ਮਾਰਗ ਤੇ ਪੀਣ ਵਾਲੇ ਪਾਣੀ ਅਤੇ ਵਾਸ਼ਰੂਮ ਦੇ ਪੁਖਤਾ ਪ੍ਰਬੰਧ ਵੀ ਕੀਤੇ ਗਏ ਹਨ। ਸ਼ਰਧਾਲੂਆਂ ਲਈ ਸੂਰਜ ਅਭਿਸ਼ੇਕ ਦਾ ਸਿੱਧਾ ਪ੍ਰਸਾਰਣ ਜਾਂ ਤਾਂ ਦੂਰਦਰਸ਼ਨ ਤੇ ਹੋਵੇਗਾ ਅਤੇ ਉਹਨਾਂ ਦੇ ਮੋਬਾਈਲ ਤੇ ਵੀ ਲਾਈਵ ਉਹ ਦੇਖ ਸਕਣਗੇ। ਪੂਰੇ ਰਾਮਲਲਾ ਮੰਦਰ ਕੰਪਲੈਕਸ ਨੂੰ ਗੁਲਾਬੀ ਚਮਕਦੇ LED ਲਾਈਟਾਂ ਨਾਲ ਰੋਸ਼ਨ ਕੀਤਾ ਗਿਆ। ਇਸ ਦੌਰਾਨ ਭਵਨ ਨਿਰਮਾਣ ਕਮੇਟੀ ਦੇ ਚੇਅਰਮੈਨ ਨਿਪੇਂਦਰ, ਤੀਰਥ ਖੇਤਰ ਦੇ ਜਨਰਲ ਸੈਕਟਰੀ ਚੰਪਤ ਰਾਏ, ਮੰਦਰ ਨਿਰਮਾਣ ਇੰਚਾਰਜ ਗੋਪਾਲ ਰਾਏ ਅਤੇ ਟਰਸਟੀ ਡਾਕਟਰ ਅਨਿਲ ਅਤੇ ਹੋਰ ਵਿਗਿਆਨਿਕ ਹਾਜ਼ਰ ਵੀ ਹਨ। ਦੂਜੇ ਪਾਸੇ ਰਾਮਨਵਮੀ ਦੇ ਤਿਉਹਾਰ ਤੇ ਰਾਮਲਲਾ ਦੇ ਦਰਸ਼ਨ ਕਰਨ ਲਈ ਸ਼ਰਧਾਲੂਆਂ ਲਈ ਵਾਪਸੀ ਦਾ ਨਵਾਂ ਰਸਤਾ ਤਿਆਰ ਕੀਤਾ ਗਿਆ ਹੈ। Desk report, ONDUTYPUNJAAB LIVE।